ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਬੇ ਚਿਰ ਤੋਂ ਕੋਈ ਵੀਡੀਓ ਤਾਂ ਨਹੀਂ ਪਾਈ ਸੀ ਅੱਗੇ, ਪਰ ਆਹ ਜੋ ਕਬੱਡੀ ਦੀ ਖਾਸ ਫੈਸਲਾ ਫੈਡਰੇਸ਼ਨ ਨੇ ਲਿਆ ਕੈਨੇਡਾ, UK ਤੇ ਯੂਰਪ ਨੇ ਨਾ, ਤੇ ਬੜਾ ਚਿੰਤਾ ਜਿਹੀ ਹੋਈ ਆ ਬਈ। ਬਹੁਤ ਹੀ ਜ਼ਿਆਦਾ ਮੈਂ 75 ਤੋਂ ਲਗਾਤਾਰ ਅਸੀਂ ਟੂਰਨਾਮੈਂਟ ਦੇਖਦੇ ਵੀ ਆਏ ਹਾਂ, ਕਵਰੇਜ ਵੀ ਕਰਦੇ ਰਹੇ ਹਾਂ ਪੰਜਾਬ ਟਾਈਮ ਵੱਲੋਂ, ਤੇ ਬਹੁਤ ਹੀ ਸੋਹਣੇ ਔਰਗਨਾਈਜ਼ਰ ਨੇ ਕਬੱਡੀ ਨੂੰ ਇੱਥੇ ਲੈ ਕੇ ਆਂਦਾ। ਬਹੁਤ ਹੀ ਉਹਨਾਂ ਨੂੰ ਮਿਹਨਤ ਕਰਨੀ ਪੈਂਦੀ ਆ, ਮੀਟਿੰਗਾਂ ਕਰਨੀਆਂ ਪੈਂਦੀਆਂ, ਲੋਕਾਂ ਤੋਂ ਫੰਡ ਇਕੱਠਾ ਕਰਨਾ ਪੈਂਦਾ, ਫਿਰ ਪਲੇਅਰਾਂ ਨੂੰ ਮੰਗਵਾਉਣਾ ਪੈਂਦਾ ਹੈਗਾ, ਲਾਇਸੈਂਸ ਲੈਣੇ ਪੈਂਦੇ ਹੈਗੇ ਆ। ਅਤੇ ਉਹਨਾਂ ਦੀ ਵੱਡੀ ਮਿਹਨਤ ਕਰਕੇ ਹੀ ਜਿਹੜੇ ਹੈਗੇ ਆ ਇੱਥੇ ਪੰਜਾਬੀ ਭਾਈਚਾਰੇ ਦੇ ਵਿੱਚ ਵੱਡੇ ਲੋਕ ਦੇਖਣ ਆਉਂਦੇ ਸੀਗੇ, ਮਿਲ ਗਿਲ ਲੈਂਦੇ ਸੀ ਅਤੇ ਨਾਲੇ ਸਾਰਿਆਂ ਦਾ ਨੂੰ ਉਤਸ਼ਾਹ ਹੁੰਦਾ ਸੀ ਮੈਂ ਵੀ ਕੁਛ ਨਾ ਕੁਛ ਸਪੋਰਟਸ ਲਈ ਕਰਾਂ, ਮੈਂ ਵੀ ਆਪਣੀ ਸਿਹਤ ਦਾ ਖਿਆਲ ਰੱਖਾਂ ਅਤੇ ਮੈਂ ਵੀ ਜਿੰਮ ਜਾਵਾਂ ਜਾਂ ਵੋਕ ਕਰਨ ਜਾਵਾਂ ਜਾਂ ਜੋਗਿੰਗ ਕਰਾਂ। ਅਤੇ ਉਹ ਬਹੁਤ ਸੋਹਣਾ ਉਹਨੇ ਮੈਸੇਜ 'ਤੇ ਬਹੁਤ ਮਿਹਨਤ ਕੀਤੀ ਆ, ਮੈਂ ਨਾਂ ਕਿਹਦਾ ਕਿਹਦਾ ਲਵਾਂ। ਅਤੇ ਮੈਂ ਸਾਰਿਆਂ ਦਾ ਹੀ UK federation ਦਾ ਧੰਨਵਾਦ ਕਰਦਾ, ਬਾਕੀ ਦੇਸ਼ਾਂ ਦਾ ਧੰਨਵਾਦ ਕਰਦੇ। ਚਲੋ ਉੱਥੇ ਯੂਰਪ 'ਚ ਕੁਛ ਟੂਰਨਾਮੈਂਟ ਮੈਂ ਅੱਗੇ ਅੱਜ ਤੋਂ 15-20 ਸਾਲ ਜਾਂਦਾ ਰਿਹਾ, ਹੁਣ ਤਾਂ ਲੇਟਲੀ ਨਹੀਂ ਗਿਆ ਹੈਗਾ। ਪਰ ਆਹ ਜੋ ਉਹਨੇ ਫੈਸਲਾ ਲਿਆ, ਮੇਰੇ ਖਿਆਲ ਮਜਬੂਰੀ ਬਣ ਗਈ ਉਹਨਾਂ ਦੀ। ਕਈ ਖੈਰ ਸੋਚਦੇ ਆ ਬਾਹਰ, ਮੇਰੇ ਖਿਆਲ ਕੁਛ ਸਾਡੇ ਹੀ ਨੌਜਵਾਨ ਜਿਹੜੇ ਹੈਗੇ ਆ, ਜੇ ਦਖਲਅੰਦਾਜ਼ੀ ਸਪੋਰਟਸ ਕਰ ਰਹੇ ਹੈਗੇ ਆ, ਚਲੋ ਉਹਨਾਂ ਦੇ ਆਪਣੇ ਕੋਈ ਰੋਸ ਹੋਣਗੇ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਕਬੱਡੀ ਨੂੰ ਵਿੱਚ ਕੋਈ ਵੀ ਸੰਸਥਾ ਜਾਂ ਕੋਈ ਯੂਥ ਹੈਗਾ ਆ, ਉਹ ਹਿੱਸਾ ਨਾ ਲਵੇ। ਪ੍ਰਮੋਟਰ ਜਿਹੜੇ ਹੈਗੇ ਆ ਜਾਂ ਜਿਹੜੀਆਂ ਪ੍ਰੋਪਰ ਚੋਣ ਹੁੰਦੀ ਇਹਨਾਂ ਦੀ, ਲੋਕਲ ਪੱਧਰ 'ਤੇ ਹੁੰਦੀ, ਫਿਰ ਨੈਸ਼ਨਲ ਪੱਧਰ 'ਤੇ ਹੁੰਦੀ ਹੈਗੀ, ਕੋਈ ਇੱਦਾਂ ਦੀ ਗੱਲ ਤਾਂ ਹੈ ਨਹੀਂ ਗੀ ਕੋਈ ਇੱਕ ਬੰਦੇ ਕੋਲ ਕੰਟਰੋਲ ਤਾਂ ਸਭ ਕੁਛ ਹੈ ਨਹੀਂ ਗਾ। ਅਤੇ ਉਹ ਜਿਹੜੇ ਇਹਨਾਂ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ ਹੁੰਦੀ। ਮੇਰੇ ਖਿਆਲ ਲੇਟਲੀ ਆ ਕੁਛ ਸਾਡੇ ਨੌਜਵਾਨ, ਆਪਾਂ ਸਾਰਿਆਂ ਨੂੰ ਪਤਾ ਨੰਗਲ ਅੰਬੀਆਂ ਦੀ ਮੌਤ ਤੋਂ ਬਾਅਦ ਹੋਰ ਵੀ ਕਈ ਨੌਜਵਾਨ ਜਿਹੜੇ ਹੈਗੇ ਆ, ਉਹਨਾਂ ਦੇ ਅੰਦਰ ਗੋਲੀ ਨਾਲ ਮਾਰਤਾ ਗਿਆ। ਬੜਾ ਹੀ ਦੁੱਖ ਹੋਇਆ। ਹੋਣਹਾਰ ਸੀ, ਬੜਾ ਨਾਂ ਸੀ ਨੰਗਲ ਅੰਬੀਆਂ ਦਾ ਤਾਂ ਨਾਂ ਹੀ ਬਹੁਤ ਸੀਗਾ। ਸਾਡੇ ਇੱਥੇ ਡਰਬੀ ਟੂਰਨਾਮੈਂਟ 'ਤੇ ਉਹ ਕਈ ਵਾਰੀ ਉਹਨੇ ਹਾਜ਼ਰੀ ਭਰੀ ਹੈਗੀ ਆ ਅਤੇ ਮੈਂ ਉਹਨਾਂ ਦੇ ਸੰਸਕਾਰ ਵੇਲੇ ਵੀ ਉੱਥੇ ਗਿਆ ਸੀਗਾ। ਵੱਡੀ ਪੱਧਰ 'ਤੇ ਪੰਜਾਬ ਦੇ ਵਿੱਚ ਮੈਂ ਦੇਖਿਆ ਮੀਡੀਆ ਅਤੇ ਲੋਕ ਪਹੁੰਚੇ ਹੋਏ ਸੀਗੇ। ਇਹੋ ਜਿਹੀਆਂ ਅਸੀਂ ਤੁਹਾਨੂੰ ਉੱਦਾਂ ਜੇ ਤੁਹਾਨੂੰ ਕਿਸੇ ਨੂੰ ਕੋਈ ਸ਼ਿਕਾਇਤ ਹੁੰਦੀ ਆ, ਤੁਸੀਂ ਇੱਥੇ ਫਾਊਂਡੇਸ਼ਨਾਂ ਦੇ ਆਗੂਆਂ ਨੂੰ ਮਿਲ ਸਕਦੇ ਹੁੰਦੇ, ਸੁਜੈਸ਼ਨ ਦੇ ਸਕਦੇ ਹੁੰਦੇ ਹੈਗੇ ਆ, ਨਾ ਕਿ ਆਪਾਂ ਇਹਨਾਂ ਨੂੰ ਕੰਟਰੋਲ ਕਰਨ ਦੀ ਬਾਹਰੋਂ ਕੋਸ਼ਿਸ਼ ਕਰੀਏ। ਜਾਣੇ ਅਣਜਾਣੇ ਲੇਟਲੀ ਜਿਹੜਾ ਹੈਗਾ ਨਾ, ਸਭ ਕੁਛ ਠੀਕ ਨਹੀਂ ਹੋ ਰਿਹਾ ਹੈਗਾ। ਸਾਡਾ ਵੀ ਮਨ ਦੁਖੀ ਹੋਇਆ, ਸਾਡੇ ਵੀ ਇੱਥੇ ਟੂਰਨਾਮੈਂਟ ਆ 2 ਕੁ ਸਾਲ ਪਹਿਲਾਂ ਹੋਇਆ ਸੀਗਾ, ਹੁਣ ਮੇਰੇ ਖਿਆਲ 15 ਦੇ ਕਰੀਬ ਨਿਆਣਿਆਂ ਨੂੰ ਜੇਲ੍ਹਾਂ ਹੋ ਗਈਆਂ ਉਹਦੇ ਵਿੱਚ। ਇੱਕ ਨੌਜਵਾਨ ਚੜ੍ਹਾਈ ਵੀ ਕਰ ਗਿਆ, ਆਪ ਦੀ ਰੰਜਿਸ਼ ਸੀ ਕੋਈ ਕਾਰੋਬਾਰ ਦੀ ਅਤੇ ਲੈਣ ਦੀ ਕਬੱਡੀ ਟੂਰਨਾਮੈਂਟ ਦੇ ਵਿੱਚ, ਅਤੇ ਬੜਾ ਉਦੋਂ ਉਹਦੇ ਨਾਲ ਵੀ ਮੈਸੇਜ ਗਲਤ ਗਿਆ। ਆਹ ਫੈਸਲੇ 'ਤੇ ਅਸੀਂ ਜਿਹੜੇ ਫੈਸਲਾ ਨੇ ਕੀਤਾ ਨਾ, ਅਸੀਂ ਬਿਲਕੁਲ ਨਾਲ ਸਹਿਮਤ ਹਾਂ। ਉਹਨਾਂ ਨੇ ਆਪਣਾ ਦੱਸਤਾ ਵੀ ਸਾਡੇ ਇਹ ਵੱਲੋਂ ਤਾਂ ਜ਼ਰੂਰ ਪ੍ਰੈਸ਼ਰ ਆ ਕਿਸੇ ਨਾ ਕਿਸੇ ਧਿਰ ਵੱਲੋਂ ਜਾਂ ਕਿਸੇ ਵੱਲੋਂ ਹੋ ਸਕਦਾ, ਨਾ ਵੀ ਹੋ ਸਕਦਾ ਹੋਵੇ, ਜਾਂ ਆਪ ਹੀ ਉਹਨੇ ਲੈ ਲਿਆ ਫੈਸਲਾ, ਪਰ ਫੈਸਲਾ ਜਿਹੜਾ ਉਹਨੇ ਠੀਕ ਲਿਆ ਹੈਗਾ। ਜੇ ਸਾਰੀਆਂ ਹੀ ਬਾਹਰ ਜਿੰਨੇ ਵੀ ਕੋਈ ਗਰੁੱਪ ਹੈਗੇ ਆ ਅਤੇ ਜੇ ਉਹ ਸਾਰੇ ਮੁੜ ਕੇ ਸਮਾਂ ਉਹਨਾਂ ਨੂੰ ਬੇਨਤੀ ਕਰਨ ਵੀ ਨਹੀਂ, ਤੁਸੀਂ ਕੱਬਡੀ ਕਰੋ, ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰਾਂਗੇ ਅਤੇ ਕੋਈ ਪ੍ਰੈਸ਼ਰ ਨਹੀਂ ਕਿਸੇ ਦੇ ਕੱਬਡੀ ਫੈਡਰੇਸ਼ਨ ਦੇ ਜਾਂ ਕਿਸੇ ਗਰੁੱਪ 'ਤੇ ਪਾਵਾਂਗੇ। ਅਤੇ ਇਹ ਹੀ ਉਹਨਾਂ ਦਾ ਮੈਸੇਜ ਜਾਣਾ ਚਾਹੀਦਾ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਬੱਚੇ ਜਿਹੜੇ ਆ ਸਪੋਰਟਸ ਵੱਲੋਂ ਨਹੀਂ ਜਾਣਗੇ, ਨਸ਼ਿਆਂ ਵੱਲ ਨੂੰ ਚੱਲ ਜਾਣਗੇ, ਹੋਰ ਕਾਰੋਬਾਰਾਂ ਵਿੱਚ, ਉਹੋ ਜਿਹੇ ਕਾਰੋਬਾਰ ਵਿੱਚ ਜਿਨ੍ਹਾਂ ਦੇ ਨਾਲ ਪੰਜਾਬੀਆਂ ਦਾ, ਸਿੱਖਾਂ ਦਾ ਅਕਸ ਖਰਾਬ ਹੁੰਦਾ। ਅਕਸ ਨਹੀਂ ਸਾਡਾ ਖਰਾਬ ਹੋਣਾ ਚਾਹੀਦਾ। ਲੇਟਲੀ ਜੋ ਕੁਛ ਹੋ ਰਿਹਾ ਨਾ ਲੇਡੀ ਕੈਨੇਡਾ ਵਿੱਚ, ਇੰਗਲੈਂਡ 'ਤੇ ਸਭ ਕੁਛ ਠੀਕ ਠਾਕ ਹੈ ਜੀ, ਕਾਫੀ ਕੋਈ ਸਮੱਸਿਆ ਨਹੀਂ ਏਡੀ ਵੱਡੀ ਹੈਗੀ, ਨਹੀਂ ਹੋਣਾ ਚਾਹੀਦਾ ਹੈਗਾ। ਸਾਡੇ ਜਿੰਨੇ ਵੀ ਪੰਜਾਬ ਵਿੱਚ ਵੀ ਜਿਹੜੀਆਂ ਫਿਰੌਤੀਆਂ ਦੀ ਗੱਲ ਹੈ ਨਾ, ਬੜਾ ਪੰਜਾਬ ਨੂੰ ਆਪਾਂ ਤਬਾਹ ਕਰ ਰਹੇ ਹਾਂ। ਕੁਛ ਬੰਦੇ ਹੀ ਐਵੇਂ, ਚਲੋ 150 ਹੋਣਗੇ, 5-10 ਗਰੁੱਪ ਹੋਣਗੇ, ਉੱਥੇ ਕਿਸੇ ਨੇ ਇੰਡਸਟਰੀ ਨਹੀਂ ਲਾਉਣੀ, ਕਿਸੇ ਨੇ ਉੱਥੇ ਕਾਰੋਬਾਰ ਨਹੀਂ ਖੋਲ੍ਹਣਾ ਅਤੇ ਉਹਨੂੰ ਪਤਾ ਵੀ ਜੇ ਮੈਂ ਕਾਰੋਬਾਰ ਖੋਲ੍ਹ ਲਿਆ ਮੈਨੂੰ ਤਾਂ ਆਪਣੀ ਜਾਨ ਦਾ ਖਤਰਾ ਪੈਣਾ, ਮੈਂ ਫਿਰੌਤੀ ਜੇ ਪੈਸੇ ਬਚਣਾ ਕਿ ਨਹੀਂ ਬਚਣਾ, ਅਤੇ ਉਹ ਫਿਰੌਤੀਆਂ ਨੇ ਮੰਗਣੇ ਆ ਅਤੇ ਬੰਦਾ ਆਪਣੇ ਬੱਚਿਆਂ ਦੀ ਜਾਨ ਲੈ ਕੇ ਅਤੇ ਮੁੜ ਕੇ ਇੰਗਲੈਂਡ 'ਚ ਆ ਜਾਂਦਾ। ਮੈਂ ਕਈ ਪਰਿਵਾਰਾਂ ਨੂੰ ਇੰਗਲੈਂਡ ਦੇ ਨੂੰ ਜਾਣਦਾ ਜਿਨ੍ਹਾਂ ਨੇ ਪਿਛਲੇ 20 ਸਾਲਾਂ ਕਾਰੋਬਾਰ ਸ਼ੁਰੂ ਕੀਤੇ ਸੀ, ਫੇਲ ਹੋ ਗਿਆ, ਵਿੱਚ ਹੀ ਛੱਡ ਕੇ ਆ ਗਏ ਅਤੇ ਵੀ ਨਹੀਂ ਉੱਥੇ ਕਰ ਸਕਦਾ, ਵੀ ਉੱਥੇ ਸਾਨੂੰ ਜਿਹੜੀ ਹੈਗੀ ਆ ਮਾਹੌਲ ਉੱਦਾਂ ਦਾ ਹੈ ਨਹੀਂ ਗਾ। ਇੱਕ ਤਾਂ ਪੋਲੀਟੀਕਲ ਪਾਰਟੀਆਂ ਨਹੀਂ ਜੀਣ ਦਿੰਦੀਆਂ, ਫਿਰ ਉੱਥੇ ਅਫਸਰਸ਼ਾਹੀ ਨਹੀਂ ਜੀਣ ਦਿੰਦੀ ਹੈਗੀ, ਅਤੇ ਤੀਜਾ ਹੁਣ ਆਹ ਹੋਰ ਸਮੱਸਿਆ ਜਿਹੜੀ ਆ ਗਈ ਇਹ ਨੌਜਵਾਨਾਂ ਨੂੰ ਜਿਹੜੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ ਹੈਗੀਆਂ। ਆਪਾਂ ਕੱਲ੍ਹ ਹੀ ਆਪਣੇ ਹੱਥੀਂ ਪੰਜਾਬ ਨੂੰ ਤਬਾਹ ਕਰਨ ਡਏ ਹਾਂ। ਜੇ ਇੱਥੇ ਮਾਹੌਲ ਠੀਕ ਹੁੰਦਾ ਨਾ, ਅੱਜ ਜਿੰਨੇ ਆਪਾਂ ਕੈਨੇਡਾ ਵਿੱਚ ਰਹਿ ਕੇ ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ। ਉੱਥੇ ਵੱਡੀ ਇੰਡਸਟਰੀ ਹੁੰਦੀ, ਉੱਥੇ ਜੋਬਾਂ ਕ੍ਰੀਏਟ ਹੋਣੀਆਂ ਸੀ, ਤਨਖਾਹਾਂ ਸੋਹਣੀਆਂ ਮਿਲਣੀਆਂ ਸੀਗੀਆਂ ਅਤੇ ਪੰਜਾਬ ਨੇ ਸਾਰਿਆਂ ਨੇ ਆਪਾਂ ਤਰੱਕੀ ਕਰਨੀ ਸੀ। ਹੁਣ ਆਪਾਂ ਨੂੰ ਬਾਹਰ ਪਹਿਲਾਂ ਬੇਸ਼ੱਕ ਆ ਜਿੰਨੇ ਇੱਥੇ ਅਸੀਂ ਆਏ ਹੈਗੇ ਆ, ਮੈਂ ਵੀ 10 ਪਾਉਂਡ ਲੈ ਕੇ ਆਇਆ ਸੀ 75 ਦੇ ਵਿੱਚ। ਫਾਊਂਡਰੀ 'ਚ ਕੰਮ ਕੀਤਾ ਮੈਂ 10 ਸਾਲ ਆਪ, ਲੋਹਾ ਪਾਇਆ ਢਲਦਾ ਸੀ, ਸਾਡੀ ਵੀ ਸੋਹਣੀ ਸੀ, ਅਸੀਂ ਵੀ ਸਪੋਰਟਸ ਦੇ ਨਾਲ ਥੋੜ੍ਹੇ ਥੋੜ੍ਹੇ ਜੁੜੇ ਹੋਏ ਸੀਗੇ ਅਤੇ ਪਰ ਠੀਕ ਆ, ਉੱਦਾਂ ਮਾੜੇ ਬੰਦੇ ਤੋਂ ਕੰਮ ਕਰਨ ਵਾਲਾ ਹੈ ਹੀ ਨਹੀਂ ਸੀਗਾ। ਉਹ ਤੋਂ ਹੌਲੀ ਹੌਲੀ ਥੋੜ੍ਹੇ ਛੋਟੇ ਮੋਟੇ ਕਾਰੋਬਾਰ ਸ਼ੁਰੂ ਕਰਦਿਆਂ ਕਰਦਿਆਂ ਨੇ ਅਤੇ ਹੁਣ ਮੀਡੀਆ ਵਿੱਚ ਵੀ ਸਾਨੂੰ 30 ਸਾਲ ਤੋਂ ਉੱਪਰ ਹੋ ਗਿਆ। ਚਲੋ ਗੁਰਦੁਆਰਾ ਸਾਹਿਬ ਦੀ ਸੇਵਾ ਵੀ ਕਰਦੇ ਹਾਂ, ਵਰਲਡ ਦਾ ਮਿਊਜ਼ੀਅਮ ਬਣਾਉਣ ਵਿੱਚ ਵੀ ਅਸੀਂ ਡਰਬੀ 'ਚ ਬਣਿਆ, ਕਾਮਯਾਬ ਹੋਏ ਹੈਗੇ ਹਾਂ ਸੰਗਤ ਦੇ ਸਹਿਯੋਗ ਦੇ ਨਾਲ। ਬਹੁਤ ਸਾਰੇ ਪਤਵੰਤ ਨੇ ਇੰਗਲੈਂਡ ਦੇ ਨੇ ਸਾਡਾ ਸਹਿਯੋਗ ਦਿੱਤਾ। ਸਿੱਖ ਧਰਮ ਦੀਆਂ ਜਿਹੜੀਆਂ ਵੀ ਗੰਨਾਂ ਸੀ, ਤੋਪਾਂ ਸੀਗੀਆਂ, ਉਹ ਗੌਰਮੈਂਟ ਤੋਂ ਲੈਣ ਸਾਡੀ ਮਦਦ ਕੀਤੀ ਉਹਨਾਂ ਨੇ। ਅਤੇ ਆਪਾਂ ਚੰਗੇ ਕਾਰਜ ਕਰੀਏ, ਆਪਾਂ ਆਪਣੇ ਇਤਿਹਾਸ ਨੂੰ ਸੰਭਾਲੀਏ, ਬੱਚਿਆਂ ਨੂੰ ਸਪੋਰਟਸ ਵੱਲ ਨੂੰ ਪਾਈਏ ਜਾਂ ਪੜ੍ਹਾਈ ਹਾਈ ਲੈਵਲ ਦੀ ਦੇਈਏ ਤਾਂ ਜੋ ਸਾਡੇ ਜਿਹੜੇ ਬੱਚੇ ਹੈਗੇ ਆ ਉਹ ਤਰੱਕੀ ਕਰਨ ਅਤੇ ਪੰਜਾਬ ਦੇ ਵਿੱਚ ਜਾ ਕੇ ਵੀ ਪੰਜਾਬ ਨੂੰ ਵੀ ਅੱਗੇ ਲੈ ਕੇ ਆਉਣ। ਮੈਂ ਬੇਨਤੀ ਕਰਦਾ ਜਿਹੜੇ ਵੀ ਗਰੁੱਪ ਜਿਹੜੇ ਫਿਰੌਤੀਆਂ ਵਾਲੀ ਗੱਲ ਕਰਦੇ ਆ ਜਾਂ ਡਰਾਉਣ ਧਮਕਾਉਣ ਦੀ ਸਪੋਰਟ ਕਰਦੇ ਆ, ਇਹ ਬਿਲਕੁਲ ਬੰਦ ਕਰੋ। ਤੁਸੀਂ ਠੀਕ ਆ, ਨੌਜਵਾਨ ਆ, ਦਲੇਰ ਵੀ ਹੋਵੋਗੇ ਅਤੇ ਉਹ ਕਾਰਜ ਕਰੋ। ਜੇ ਕੋਈ ਸਮਾਜ ਦਾ ਦੁਸ਼ਮਣ ਹੈ ਉਹਦੇ ਲਈ ਤਾਂ ਤੁਸੀਂ ਠੀਕ ਆ ਸੋਚ ਸਕਦੇ ਹੈਗੇ ਆ। ਇੱਥੇ ਗੁਰੂ ਨਾਮ ਵਾਲੇ ਬਥੇਰੇ ਹੈਗੇ ਆ, ਰਾਮ ਜੀ ਵਰਗੇ, ਹੋਰ ਕਈ ਇੱਥੇ ਇਹੋ ਜਿਹੀਆਂ ਸ਼ਖਸੀਅਤਾਂ ਹੈਗੀਆਂ, ਕਈ ਵੱਡੇ ਵੱਡੇ ਜਿੰਨੇ ਹੈਗੇ ਲੁੱਟ ਕੇ ਲੈ ਗਏ ਪੰਜਾਬ ਨੂੰ ਸਾਰਾ ਕਰਪਟ ਦੇ ਕੇਸਾਂ ਵਿੱਚ, ਜਾਂ ਜਿਨ੍ਹਾਂ ਨੇ ਹਜ਼ਾਰਾਂ ਨੌਜਵਾਨਾਂ ਨੂੰ ਸ਼ਹੀਦ ਕੀਤਾ ਆ, ਅਤੇ ਉਹਨਾਂ ਦੇ ਦੁਆਲੇ ਤਾਂ ਗੱਲ ਬਣਦੀ ਹੈ, ਕੌਮ ਤੁਹਾਨੂੰ ਸਨਮਾਨਿਤ ਵੀ ਕਰੂਗੀ ਨਹੀਂ ਸਾਡੇ ਨੌਜਵਾਨਾਂ ਨੇ ਕੋਈ ਪੰਜਾਬ ਲਈ, ਕੋਈ ਸਿੱਖ ਧਰਮ ਲਈ ਚੰਗਾ ਕੰਮ ਕੀਤੇ ਹੈਗੇ ਆ। ਆਹ ਕੰਮ ਨਾਲ ਤੁਹਾਨੂੰ ਵੀ ਲੋਕਾਂ ਤੁਹਾਡਾ ਵੀ ਸਤਿਕਾਰ ਨਹੀਂ ਬਣ ਰਿਹਾ ਹੈਗਾ ਅਤੇ ਕੌਮ ਦਾ ਆਪਣਾ ਨੁਕਸਾਨ ਵੀ ਹੋ ਰਿਹਾ, ਸਪੋਰਟ ਦਾ ਵੀ ਨੁਕਸਾਨ ਹੋ ਰਿਹਾ ਹੈਗਾ। ਬੇਨਤੀ ਹੈ ਤੁਹਾਨੂੰ ਵੀ ਆਓ ਆਪਾਂ ਰਲ ਮਿਲ ਕੇ ਸਾਰੇ ਸਿੱਖ ਧਰਮ ਨੂੰ ਅੱਗੇ ਲੈ ਕੇ ਜਾਈਏ, ਸੋਹਣਾ ਇਹਦਾ ਅਕਸ ਬਣਾਈਏ, ਪੰਜਾਬ ਦਾ ਅਕਸ ਸੋਹਣਾ ਬਣਾਈਏ ਦੇਸ਼ਾਂ ਵਿਦੇਸ਼ਾਂ ਵਿੱਚ, ਅਤੇ ਤਾਂ ਜੋ ਆਪਾਂ ਵੀ ਜਿਹੜੀ ਹੈਗੀ ਆ ਯੂਰਪੀਅਨ ਕੰਟਰੀ ਦੇ ਮੁਕਾਬਲੇ 'ਤੇ ਅੱਗੇ ਵੱਧ ਸਕੀਏ। ਆਪਾਂ ਕੋਲ ਹੈਗੀ ਆ ਪੜ੍ਹਾਈ ਵੀ ਹੈਗੀ ਆ, ਸਭ ਖਰਚ ਕਰਨ ਵਾਲੇ ਵੀ ਹੁਣ ਅੱਜ ਕੱਲ੍ਹ ਬਿਜ਼ਨਸ ਵੀ ਕਰ ਸਕਦੇ ਪੰਜਾਬ ਸੋਹਣੇ ਸਾਈਡ, ਪਰ ਉਹ ਮਾਹੌਲ ਉੱਥੇ ਨਹੀਂ ਬਣ ਰਿਹਾ। ਮੈਂ ਪਹਿਲਾਂ ਵੀ ਗੱਲ ਕੀਤੀ ਆ, ਮੈਂ ਕਈ ਕਾਰੋਬਾਰਾਂ ਨੂੰ ਜਾਣਦਾ ਹੈਗਾ ਵੀ ਜਿਨ੍ਹਾਂ ਨੇ ਕਾਰੋਬਾਰ ਸ਼ੁਰੂ ਕੀਤੇ ਸੀਗੇ, ਸਾਰੇ ਸਾਰੇ ਪੰਜਾਬ 'ਚ ਫੇਲ ਹੋ ਕੇ ਆਏ ਹੈਗੇ ਆ। ਇੱਕ ਦੋ ਦੇ ਕਾਰੋਬਾਰ ਉੱਧਰ ਕੇਰਲਾ ਵੱਲ ਚੱਲਦੇ ਹੈਗੇ ਆ, ਸਾਊਥ ਇੰਡੀਆ ਵਿੱਚ, ਉਹ ਠੀਕ ਆ। ਪੰਜਾਬ ਜਿੰਨੇ ਵੀ ਇੰਗਲੈਂਡ ਦੇ ਆ ਮੇਰੇ, ਸ਼ਾਇਦ ਮੈਂ ਨਹੀਂ ਜਾਣਦਾ ਕੋਈ ਬਹੁਤਾ ਕਾਮਯਾਬ, ਇੱਕ ਦੋ ਕੁ ਹੋਏ ਆ ਕਾਮਯਾਬ ਉੱਦਾਂ, ਅਤੇ ਬਹੁਤੇ ਕਾਮਯਾਬ ਉੱਥੇ ਸੈਟਲ ਨਹੀਂ ਹੋ ਸਕੇ ਅਤੇ ਜੋਬਾਂ ਨਹੀਂ ਕ੍ਰੀਏਟ ਹੋਈਆਂ ਹੈਗੀਆਂ, ਪੰਜਾਬ ਤਰੱਕੀ ਨਹੀਂ ਕਰ ਸਕਿਆ ਹੈਗਾ। ਮੈਂ ਤਾਂ ਮੇਰੇ ਆਪਣੇ ਪਰਸਨਲ ਖਿਆਲ ਹੈਗੇ ਆ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿੰਨੀ ਗੁਰਬਾਣੀ ਆਪਾਂ ਨੂੰ ਜਿੱਦਾਂ ਦਾ ਸਿੱਖ ਬਣਾਉਂਦੀ ਆ, ਇਨਸਾਨ ਬਣਾਉਂਦੀ ਆ ਨਾ, ਜੇ ਕਿਤੇ ਉੱਦਾਂ ਇਨਸਾਨ ਬਣ ਜਾਂਦੇ ਨਾ, ਪੰਜਾਬ ਦੀ ਧਰਤੀ ਦੁਨੀਆ ਸਾਰਿਆਂ ਬੈਸਟ ਧਰਤੀ ਹੋਣੀ ਸੀ। ਉੱਥੇ ਗ੍ਰੀਨਰੀ ਵੀ ਹੋਣੀ ਸੀ, ਕੋਈ ਲੁੱਟ ਮਾਰ ਨਹੀਂ ਹੋਣੀ ਸੀ, ਬੱਚੇ ਬੱਚੀਆਂ ਸਾਰੇ ਜਿੱਥੇ ਮਰਜ਼ੀ ਸਵੇਰੇ ਸ਼ਾਮ ਨੌਕਰੀ ਕਰ ਸਕਦੇ ਸੀ, ਪੜ੍ਹਾਈ ਕਰ ਸਕਦੇ ਸੀਗੇ, ਟੂਰਿਸਟ ਵੱਡੀ ਪੱਧਰ 'ਤੇ ਉੱਥੇ ਜਾਣਾ ਸੀਗਾ ਅਤੇ ਪੰਜਾਬ ਆਪੇ ਬਹੁਤ ਖੁਸ਼ਹਾਲ ਹੋ ਜਾਣਾ ਸੀਗਾ। ਹੁਣ ਤਾਂ ਬੱਚਾ ਕੋਈ ਵੀ ਪੰਜਾਬ ਦੇ ਮੈਂ ਜਾਂਦਾ ਰਹਿੰਦਾ, ਸਾਰੇ ਇਹ ਕਹਿੰਦੇ ਆ ਨਹੀਂ ਇੱਥੇ ਸੰਗਤ ਮਾੜੀ ਆ ਜੀ, ਇਹਨੂੰ ਕੈਨੇਡਾ ਘੱਲ ਦਿਓ, ਅਮਰੀਕਾ ਘੱਲ ਦਿਓ, ਇੰਗਲੈਂਡ ਘੱਲ ਦਿਓ, ਵੀ ਪੰਜਾਬ 'ਚ ਨਹੀਂ ਰਹਿਣ ਦੇਣਾ ਕਿ ਬੱਚਾ ਕੋਈ ਵੀ ਰਹਿਣ ਨੂੰ ਕੋਈ ਪੇਰੈਂਟਸ ਤਿਆਰ ਨਹੀਂ ਵੀ ਕਿਤੇ ਮਾੜੀ ਸੰਗਤ 'ਚ ਨਾ ਪੈ ਜਾਣ ਜਾਂ ਕਿਸੇ ਧੜੇਬਾਜ਼ੀ ਜਾਂ ਗਰੁੱਪਬਾਜ਼ੀ ਦਾ ਸ਼ਿਕਾਰ ਨਾ ਹੋ ਜਾਣ। ਸਾਰੇ ਕਰਨ ਨੂੰ ਤਿਆਰ ਆ। ਆਪਾਂ ਜਾਣੇ ਅਣਜਾਣੇ ਨਾ, ਮੇਰੇ ਖਿਆਲ ਦੂਰ ਅੰਦੇਸ਼ੀ ਆਪਾਂ ਸੋਚੀਏ, ਇਹ ਪੰਜਾਬ ਲਈ, ਪੰਜਾਬੀਆਂ ਲਈ, ਸਿੱਖਾਂ ਲਈ ਜਾਂ ਬਾਕੀ ਜੇ ਇਹ ਧਰਮ ਜਿਹੜੇ ਉੱਥੇ ਰਹਿੰਦੇ, ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਚਾਹੇ ਉਹ ਹਿੰਦੂਇਜ਼ਮ ਨੂੰ ਕੋਈ ਮੰਨਦਾ, ਚਾਹੇ ਕੋਈ ਸਾਡਾ ਵੱਡਾ ਭਾਈਚਾਰਾ ਹੈਗਾ ਆ, ਹੋਰ ਭਾਈਚਾਰੇ ਹੈਗੇ ਆ, ਮੈਂ ਸਾਰਿਆਂ ਦਾ ਸਤਿਕਾਰ ਕਰਦੇ। ਸਾਡਾ ਇੱਥੇ ਸਾਰਿਆਂ ਨਾਲ ਪਿਆਰ ਆ ਇੱਥੇ ਆਪਸ ਵਿੱਚ। ਆਓ ਆਪਾਂ ਸੋਹਣਾ ਮਾਹੌਲ ਆਪਣੇ ਬੱਚਿਆਂ ਲਈ ਆਉਣ ਵਾਲੀ ਜਨਰੇਸ਼ਨ ਛੱਡ ਕੇ ਜਾਈਏ ਵੀ ਉਹ ਤੁਹਾਡੇ ਸਾਰਿਆਂ ਜਿਹੜੇ ਹੈਗੇ ਆ ਉਹ ਮਾਣ ਕਰਨ ਵੀ ਸਾਡੇ ਬਜ਼ੁਰਗਾਂ ਦੀਆਂ, ਪਹਿਲੀਆਂ ਬਜ਼ੁਰਗਾਂ ਸਾਡੇ ਬਹੁਤ ਪ੍ਰਾਪਤੀਆਂ ਕੀਤੀਆਂ। ਜੇ 47 ਤੋਂ ਪਹਿਲਾਂ ਦੀ ਗੱਲ ਕਰਦੇ ਹੈਗੇ, ਵਿਦੇਸ਼ਾਂ ਵਿਦੇਸ਼ਾਂ ਵਿੱਚੋਂ ਜਾ ਕੇ ਇੰਡੀਆ ਦੀ ਆਜ਼ਾਦੀ ਦੇ ਵਿੱਚ ਉਹਨਾਂ ਕੈਨੇਡਾ ਅਮਰੀਕਾ ਤੋਂ ਜਾ ਕੇ ਯੋਗਦਾਨ ਪਾਇਆ, ਸ਼ਹੀਦੀਆਂ ਦਿੱਤੀਆਂ ਹੈਗੀਆਂ, ਉਹਨਾਂ ਇਤਿਹਾਸ 'ਚ ਨਾਂ ਲੱਗੇ ਆ, ਅਜਾਇਬ ਘਰਾਂ 'ਚ ਉਹਨਾਂ ਦੀ ਫੋਟੋ ਲੱਗੀਆਂ ਆ ਅਤੇ ਪ੍ਰਚਾਰਕ ਉਹਨਾਂ ਦੀਆਂ ਗੱਲਾਂ ਕਰਦੇ ਆ। ਅਸੀਂ ਚਾਹੁੰਦੇ ਤੁਹਾਡੀਆਂ ਵੀ ਇੱਦਾਂ ਹੀ ਗੱਲਾਂ ਹੋਣ, ਚਾਹੇ ਪ੍ਰਮੋਟਰ ਆ, ਚਾਹੇ ਜਾਣੇ ਜਾਣੇ ਕੁਛ ਠੀਕ ਹੈ, ਸ਼ਾਇਦ ਉਹਨਾਂ ਦੇ ਖਿਆਲ ਹੈਗੇ ਦੇਖੋ ਜੀ ਉਹ ਫਲਾਨੀ ਸੰਸਥਾ ਵਿੱਚ ਦਖਲਅੰਦਾਜ਼ੀ ਕਰਦੀ, ਫਲਾਨੀ ਕਰਦੀ ਹੈਗੀ ਆ, ਸਾਰੇ ਹੀ ਬੰਦ ਕਰ ਦਿਓ। ਆਓ ਆਪਾਂ ਕੋਸ਼ਿਸ਼ ਕਰੀਏ ਸਿੱਖੀ ਨੂੰ, ਪੰਜਾਬ ਨੂੰ ਅਤੇ ਆਪਾਂ ਅੱਗੇ ਲੈ ਕੇ ਜਾਈਏ, ਸੋਹਣਾ ਇਹਦਾ ਅਕਸ ਬਣਾਈਏ ਵੀ ਕਿਤੇ ਵੀ ਕਦੀ ਇੱਥੇ ਮੈਂ ਤੁਹਾਨੂੰ ਪੁਰਾਣੀ ਗੱਲ ਕਰਦੇ ਹਾਂ, ਕਦੀ ਸਿੱਖ ਦੇਖ ਕੇ ਮੈਂ ਸੁਣਿਆ ਹੈਗਾ ਬੈਂਕ ਵਾਲੇ ਉੱਦਾਂ ਹੀ ਲੋਨ ਦੇ ਦਿੰਦੇ ਸੀ, ਕੋਈ ਗਰੰਟੀ ਲੈਂਦੇ ਸੀ ਨਾ, ਘਰ ਦੇਖਦੇ ਨਾ ਪ੍ਰਾਪਰਟੀ ਦੇਖਦੇ, ਨਹੀਂ ਕਹਿਣਾ ਸਿੱਖ ਆ ਇਹ ਬਹੁਤ ਇਮਾਨਦਾਰ ਹੁੰਦੇ ਆ ਅਤੇ ਇਹਨਾਂ ਦੇ ਬੈਂਕ ਕਹਿੰਦੀ ਸਾਨੂੰ ਕੋਈ ਖਤਰਾ ਨਹੀਂ, ਜਿੰਨੇ ਮਰਜ਼ੀ ਲੋਨ ਲੈ ਲਓ। ਅਤੇ ਹੁਣ ਜਿਹੜੀ ਆ ਪਿਛਲੇ 81 2 ਤੋਂ ਬਾਅਦ ਸਾਡੇ ਬੰਦੇ ਵੀ ਕੁਛ ਵਿੱਚ ਢਿੱਲੇ ਆ ਗਏ 2-4%। ਉਹ ਹੁਣ ਜਿਹੜੇ ਹੈਗੇ ਆ ਜਿੱਦਾਂ ਬਾਕੀਆਂ ਨੂੰ ਟਰੀਟ ਕਰਦੀਆਂ ਬੈਂਕ, ਉੱਦਾਂ ਹੀ ਇੱਥੇ ਟਰੀਟ ਕਰਦੀਆਂ ਹੈਗੀਆਂ। ਅਤੇ ਮੈਂ ਇੱਕ ਵਾਰੀ ਫੇਰ ਜਿਹੜੇ UK ਦੇ ਪ੍ਰਬੰਧਕ ਹੈਗੇ ਆ ਧੰਨਵਾਦ ਕਰਦਾ, ਮੈਂ ਲਾਗੇ ਤੋਂ ਜਾਣਦਾ ਸਾਰਿਆਂ ਨੂੰ, ਬਹੁਤ ਇਹਨਾਂ ਨੇ ਮਿਹਨਤ ਕੀਤੀ ਹੈਗੀ ਆ, ਕਬੱਡੀ ਨੂੰ ਜਿੰਦਾ ਰੱਖਿਆ ਹੈਗਾ ਅਤੇ ਬਹੁਤ ਸਮਾਂ ਦਿੱਤਾ ਹੈਗਾ। ਮੈਂ ਉਹਨਾਂ ਨੂੰ ਕਹਿੰਦਾ ਵੀ ਉਹ ਵੀ ਆਉਣ ਵਾਲੇ ਸਮੇਂ 'ਚ ਸਾਲ ਬਾਅਦ ਫੇਰ ਫੈਸਲੇ ਨੂੰ ਜਿਹੜੀ ਹੈਗੀ ਆ ਜਦੋਂ ਥੋੜ੍ਹਾ ਜਿਹਾ ਮਾਹੌਲ ਠੀਕ ਹੋ ਜਾਏ, ਸਾਰੀਆਂ ਸੰਸਥਾ ਕਹਿਣ ਨੇ ਵੀ ਸਪੋਰਟ ਦੇ ਵਿੱਚ ਪਹਿਲਾਂ ਵਾਂਗੂ ਚੱਲਣੀ ਚਾਹੀਦੀ ਆ, ਅਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਫਿਰ ਉਹ ਸ਼ੁਰੂ ਕਰਨਗੇ। ਅਜੇ ਮੈਂ ਉਹਨਾਂ ਦੇ ਫੈਸਲੇ ਨਾਲ ਸਹਿਮਤ ਹਾਂ। ਸਾਰਿਆਂ ਨੂੰ ਰੋਸ ਆ ਵੀ ਕਬੱਡੀ ਦੇ ਵਿੱਚ ਕਾਹਦੇ ਲਈ ਸਾਡੀਆਂ ਇਹ ਬੰਦੇ, ਕੁਛ ਬੰਦੇ ਆ ਦਖਲਅੰਦਾਜ਼ੀ ਕਰਨ ਲੱਗ ਪਏ ਹੈਗੇ ਆ। 10-10 ਪਾਉਂਡ, 20-20 ਪਾਉਂਡ ਇਕੱਠੇ ਕਰਕੇ ਤਾਂ ਉਹ ਆਪਣੇ ਉਹ ਇਕੱਠੇ ਕਰਦੇ ਸੰਗਤਾਂ ਕੋਲੋਂ ਅਤੇ ਸਹਿਯੋਗ ਦੇ ਨਾਲ ਉਹ ਪ੍ਰੋਗਰਾਮ ਕਰਾਉਂਦੇ, ਟੂਰਨਾਮੈਂਟ ਕਰਾਉਂਦੇ ਆ, ਪਲੇਅਰਾਂ ਨੂੰ ਸੱਦਦੇ ਹੈਗੇ ਆ। ਅਤੇ ਹੁਣ ਅਗਾਂਹ ਪਲੇਅਰ ਆਉਣਗੇ ਨਹੀਂ, ਪਲੇਅਰ ਬਣਨਾ ਵੀ ਨਹੀਂ ਪੰਜਾਬ ਕੇ, ਜੇ ਬਾਹਰ ਸੱਦਣੋਂ ਹੀ ਹਟ ਗਏ ਅਤੇ ਉਹਨਾਂ ਨੂੰ ਕੋਈ ਉਤਸ਼ਾਹ ਘੱਟ ਜਾਣਾ ਉਹਨਾਂ ਦਾ ਵੀ ਹੁਣ ਤੱਕ ਹੈ ਹੀ ਨਹੀਂ, ਇਹ ਕੱਲ੍ਹ ਹੀ ਅਸੀਂ ਸਪੋਰਟਸਮੈਨ ਬਣੀਏ, ਸਾਨੂੰ ਤਾਂ ਕੋਈ, ਅਸੀਂ ਕਿਤੇ ਬਾਹਰ ਨਹੀਂ ਜਾ ਸਕਦੇ, ਸਾਨੂੰ ਕਿਸੇ ਨੂੰ ਪੈਸਾ ਨਹੀਂ ਕੋਈ ਦੇਣਾ ਹੈਗਾ। ਅਤੇ ਉਹ ਨਹੀਂ ਆਉਣਗੇ ਨਾ ਇੱਧਰ ਨੂੰ, ਫਿਰ ਹੋਰ ਪਾਸੇ ਉਹ ਜਾਣਗੇ। ਆਓ ਆਪਾਂ ਇੱਦਾਂ ਨਾ ਕਰੀਏ। ਧੰਨਵਾਦ ਤੁਹਾਡਾ ਸਾਰਿਆਂ ਦਾ, ਅਤੇ ਆਪਾਂ ਰਲ ਮਿਲ ਕੇ ਕੋਸ਼ਿਸ਼ ਕਰਨੀ ਸਾਰਿਆਂ ਨੇ।